ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੀਆਂ ਮੁਸ਼ਕਲਾਂ 'ਚ ਲਗਾਤਾਰ ਹੋ ਰਿਹਾ ਵਾਧਾ ਤੇ ਇੱਕ ਵਾਧਾ ਹੋਰ ਕਰਤਾ ਪਰਮਿੰਦਰ ਸਿੰਘ ਢੀਂਡਸਾ ਨੇ ਇਹ ਕਹਿ ਕੇ ਕਿ ਉਹਨਾਂ ਨੇ ਖੁਦ ਸਾਨੂੰ ਬਿਆਲੀ ਲੀਡਰਾਂ ਨੂੰ ਭੇਜਿਆ ਸੀ ਨੱਕ ਰਗੜਨ ਲਈ ਸੰਤ ਦੇ ਸਾਹਮਣੇ, ਡੇਰੇ ਵਾਲੇ ਸਾਧ ਦੇ ਸਾਹਮਣੇ, ਗੁਰਮੀਤ ਰਾਮ ਰਹੀਮ ਦੇ ਡੇਰੇ 'ਚ ਭੇਜਿਆ ਸੀ ਸਾਨੂੰ ਖੁਦ ਸੁਖਬੀਰ ਸਿੰਘ ਬਾਦਲ ਨੇ। ਇਹ ਗੱਲ ਪਰਮਿੰਦਰ ਸਿੰਘ ਢੀਂਡਸਾ ਨੇ ਕੱਲ੍ਹ ਕਹੀ ਸੀ ਜਦੋਂ ਉਹ ਬਰਨਾਲੇ ਗਏ ਸੀ। ਸੰਤ ਲੌਂਗੋਵਾਲ ਦੀ ਬਰਸੀ ਦੀ ਤਿਆਰੀ ਕਰਦੇ ਫਿਰਦੇ ਨੇ ਉਹ, ਜਿਹੜੀ ਵੀਹ ਅਗਸਤ ਨੂੰ ਮਨਾਉਣੀ ਹੈ। ਇਹ ਤੇ ਅੱਜ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਕਿ ਕਿੰਨੀਆਂ ਕੁ ਮੁਸ਼ਕਲਾਂ 'ਚ ਵਾਧਾ ਹੋ ਰਿਹਾ ਹੈ, ਤੀਹ ਅਗਸਤ ਤੋਂ ਪਹਿਲਾਂ ਕੀ ਕੁਝ ਹੋਰ ਹੋ ਸਕਦਾ ਹੈ, ਇਹ ਵੀ ਗੱਲ ਕਰਾਂਗੇ। ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ, ਦੇਖੋ ਇੱਕ ਗੱਲ ਤਾਂ ਹੈ, ਹਰ ਬੰਦੇ ਦੇ ਇੱਕ ਆਪਣੀ ਪਰਸਨੈਲਿਟੀ ਹੁੰਦੀ ਹੈ। ਹਰ ਬੰਦਾ ਜਿਹੜਾ ਹੈ, ਕੋਈ ਵੀ ਲੀਡਰ ਹੋਵੇ, ਕਿਸੇ ਵੀ ਪਾਰਟੀ 'ਚ ਹੋਵੇ, ਉਹਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਆਂ ਹੁੰਦੀਆਂ ਨੇ। ਲੀਡਰ 'ਚ ਕੁਆਲਿਟੀਆਂ ਲੀਡਰ ਲਾਈਕ ਹੋਣੀਆਂ ਚਾਹੀਦੀਆਂ ਨੇ, ਲੋਕਾਂ ਨੂੰ ਲੀਡ ਕਰਨ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਲੋਕ ਉਹਨਾਂ ਦਾ ਵਿਸ਼ਵਾਸ ਕਰਨ, ਇਹ ਇੱਕ ਵੱਡੀ ਕੁਆਲਿਟੀ ਹੈ। ਲੋਕ ਭਰੋਸਾ ਕਰਨ, ਜੇ ਲੋਕ ਨਹੀਂ ਭਰੋਸਾ ਕਰਦੇ ਜੋ ਮਰਜ਼ੀ ਕਰੀ ਚਲੋ। ਮੈਂ ਇਹੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦਾ, ਜਿਸ ਦਿਨ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਸੀ ਕਿ ਦੇਖੋ ਹਲਕਾ ਇੰਚਾਰਜਾਂ ਨੇ, ਜ਼ਿਲ੍ਹਾ ਜਥੇਦਾਰਾਂ ਨੇ, ਕੋਰ ਕਮੇਟੀ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਕਮੇਟੀਆਂ ਨੇ, ਇਸਤਰੀ ਅਕਾਲੀ ਦਲ ਨੇ, ਯੂਥ ਅਕਾਲੀ ਦਲ ਨੇ ਮੇਰੀ ਜਿਹੜੀ ਹੈ ਲੀਡਰਸ਼ਿਪ 'ਚ ਭਰੋਸਾ ਪ੍ਰਗਟ ਕਰ ਦਿੱਤਾ। ਉਹ ਭਾਈ ਬਿਲਕੁਲ ਠੀਕ ਹੈ, ਕਰਤਾ ਭਰੋਸਾ, ਇਹ ਕਰ ਦੇਣਗੇ। ਗੱਲ ਤਾਂ ਸੰਗਤ ਦੀ ਹੈ, ਗੱਲ ਤਾਂ ਲੋਕਾਂ ਦੀ ਹੈ, ਗੱਲ ਤਾਂ ਮਾਸਸ ਦੀ ਹੈ। ਉਹ ਤੁਹਾਡੀ ਲੀਡਰਸ਼ਿਪ 'ਚ ਭਰੋਸਾ ਪ੍ਰਗਟ ਕਰਦੇ ਨੇ ਕਿ ਨਹੀਂ ਕਰਦੇ? ਪਰ ਜਦੋਂ ਤੁਸੀਂ ਯਾਤਰਾ ਤੇ ਨਿਕਲੇ ਸੀ ਨਾ, ਪੰਜਾਬ ਬਚਾਓ ਯਾਤਰਾ ਤੇ, ਕਿੰਨਾ ਇਕੱਠ ਹੁੰਦਾ ਸੀ, ਕਿਵੇਂ ਫੁੱਲਾਂ ਦੇ ਹਾਰ ਪੈਂਦੇ ਸੀ, ਫੁੱਲਾਂ ਦੀ ਵਰਖਾ ਹੁੰਦੀ ਸੀ। ਵੋਟਾਂ ਕਿੱਥੇ ਨੇ, ਕਿੱਥੇ ਨੇ? ਤੇ ਉੱਥੋਂ ਤੁਹਾਡੀ ਤਾਂ ਜ਼ਮਾਨਤ ਜ਼ਬਤ ਹੋ ਗਈ। ਉੱਥੋਂ ਤਾਂ ਐਂ ਲੱਗਦਾ ਸੀ ਤੁਸੀਂ ਬੜੇ ਹਰਮਨ ਪਿਆਰੇ ਲੀਡਰ ਹੋ। ਕੋਈ ਇਹ ਕੋਈ ਕ੍ਰਾਈਟੇਰੀਆ ਨਹੀਂ, ਕੋਈ ਮਾਪਦੰਡ ਨਹੀਂ ਕਿ ਤੁਸੀਂ ਕਹੋ ਜੀ ਸਾਨੂੰ ਇਹਨਾਂ ਨੇ ਭਰੋਸਾ ਭਰੋਸਾ ਤਾਂ ਦਿਲਾਂ ਦਾ, ਲੋਕਾਂ ਦੇ ਦਿਲਾਂ ਨੂੰ ਜਿੱਤਣਾ ਹੁੰਦਾ ਹੈ, ਲੋਕਾਂ ਦਾ ਭਰੋਸਾ ਜਿੱਤਣਾ ਹੁੰਦਾ। ਖੈਰ, ਮੈਂ ਤਾਂ ਗੱਲ ਪਰਮਿੰਦਰ ਸਿੰਘ ਢੀਂਡਸਾ ਦੀ ਕਰ ਰਿਹਾ ਸੀ। ਮੈਂ ਇੰਨੀ ਕੁ ਗੱਲ ਜ਼ਰੂਰ ਸਮਝਦਾ ਹਾਂ ਉਸ ਲੀਡਰ ਬਾਰੇ। ਇੱਕ ਵਾਰ ਮੈਂ ਲੈ ਆ ਜਿਹੜੀ ਪੰਜਾਬ ਦੀ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ, ਸਾਰੇ ਲੀਡਰਾਂ ਨੂੰ ਬੁਲਾਇਆ, ਉਹਨਾਂ ਨੂੰ ਇੰਟਰਵਿਊ ਕੀਤਾ ਲਾਈਵ ਸਾਰਾ ਦਿਨ।
ਤੇ ਰਾਘਵ ਚੱਢਾ ਔਰ ਭਗਵੰਤ ਮਾਨ ਤੋਂ ਪਹਿਲਾਂ ਦੋ ਬੰਦਿਆਂ ਨੂੰ ਕੀਤਾ, ਇੱਕ ਦਲਜੀਤ ਸਿੰਘ ਚੀਮਾ ਤੇ ਇੱਕ ਪਰਮਿੰਦਰ ਸਿੰਘ ਢੀਂਡਸਾ ਨੂੰ। ਮੈਂ ਢੀਂਡਸਾ ਸਾਹਿਬ ਨੂੰ ਪੁੱਛਿਆ ਕਿ ਜਿਹੜੇ ਇਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਵਾਲੇ ਕਿ ਪੰਜਾਬ ਦੇ ਵਿੱਚ ਅਸੀਂ ਆਪਦੇ ਵਾਅਦੇ ਪੂਰੇ ਕਰ ਰਹੇ ਨੇ, ਅਸੀਂ ਰੇਤੇ ਜਿਹੜੇ ਮਾਈਨਿੰਗ ਚੋਂ ਘੱਟੋ ਘੱਟ ਵੀਹ ਹਜ਼ਾਰ ਕਮਾਵਾਂਗੇ, ਵੀਹ ਹਜ਼ਾਰ ਕਰੋੜ। ਤੇ ਮੈਨੂੰ ਢੀਂਡਸਾ ਸਾਹਿਬ ਦਾ ਜਵਾਬ ਸੀ, ਇਹ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ ਹੈ। ਮੈਂ ਪੰਜਾਬ ਦਾ ਵਿੱਤ ਮੰਤਰੀ ਹਾਂ, ਮੈਨੂੰ ਪਤਾ ਹੈ, ਮੈਂ ਜ਼ੋਰ ਲਾ ਕੇ ਦੇਖ ਲਿਆ, ਢਾਈ ਤਿੰਨ ਹਜ਼ਾਰ ਤੋਂ ਵੱਧ ਕਦੇ ਵੀ ਨਹੀਂ ਕਮਾਇਆ ਜਾ ਸਕਦਾ। ਗੱਲ ਉਹੀ ਨਿਕਲੀ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਫੇਰ ਲੋਕਾਂ ਨੂੰ ਦੱਸਦੀਆਂ ਨੇ ਕਿ ਬੰਦਾ ਜੈਨੂਅਨ ਹੈ, ਇਹ ਸਹੀ ਗੱਲ ਕਰਦਾ। ਖੈਰ, ਮੈਂ ਹੁਣ ਇਹ ਜ਼ਰੂਰ, ਮੈਂ ਕੋਈ ਕਨਵਿੰਸ ਨਹੀਂ ਕਰਾਉਣਾ ਤੁਹਾਨੂੰ ਕਿ ਉਹਨੇ ਇਹ ਗੱਲ ਜੈਨੂਅਨ ਸਮਝਣ ਲਈ ਕੀਤੀ ਹੈ ਕਿ ਸਾਨੂੰ ਬਿਆਲੀ ਬੰਦਿਆਂ ਨੂੰ ਭੇਜਿਆ। ਦੇਖੋ, ਜਦੋਂ ਬੰਦਾ ਇਲੈਕਸ਼ਨ 'ਚ ਖੜਾ ਹੁੰਦਾ ਹੈ, ਹਰ ਹੀਲਾ ਵਰਤਦਾ, ਹਰ ਬੰਦੇ ਕੋਲ ਜਾਂਦਾ ਹੈ। ਇਹ 'ਚ ਕੋਈ ਗੁਰਚਰਨ ਸਿੰਘ ਟੌਹੜਾ ਸਾਹਿਬ ਨਿਰੰਕਾਰੀਆਂ ਦੇ ਜਾ ਵੜੇ ਸੀ ਪਟਿਆਲੇ। ਚਲੋ ਬਾਅਦ ਚ ਉਹਨਾਂ ਨੇ ਕਿਹਾ ਜੀ ਮੈਨੂੰ ਪਤਾ ਨਹੀਂ ਲੱਗਿਆ, ਵੱਖਰੀ ਗੱਲ ਹੈ। ਤੋ ਇਹ ਉੱਥੇ ਗਏ, ਲੇਕਿਨ ਜਿਹੜੀ ਗੱਲ ਇਲਜ਼ਾਮ ਲਾਇਆ ਨਾ ਕੱਲ ਉਹਨਾਂ ਨੇ ਬਰਨਾਲੇ 'ਚ, ਉਹ ਕਹਿੰਦੇ ਕਿ ਸਾਨੂੰ ਭੇਜਿਆ ਗਿਆ, ਸੁਖਬੀਰ ਸਿੰਘ ਬਾਦਲ ਨੇ ਭੇਜਿਆ ਸਾਨੂੰ। ਤੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੀ ਭੇਜਤਾ, ਆਪ ਵੀ ਮਿਲਦੇ ਰਹੇ। ਜਦੋਂ ਪੰਥ ਚੋਂ ਛੇਕ ਦਿੱਤਾ ਸੀ ਗੁਰਮੀਤ ਰਾਮ ਰਹੀਮ ਨੂੰ, ਉਦੋਂ ਦੋ ਤਿੰਨ ਵੱਡੇ ਸਵਾਲ ਤਾਂ ਹਮੇਸ਼ਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਾਂ ਲੀਡਰਸ਼ਿਪ ਤੇ ਖੜੇ ਰਹਿਣੇ ਨੇ। ਸੱਤ ਦੇ ਵਿੱਚ ਉਹਨਾਂ ਨੇ ਸਵਾਂਗ ਰਚਾਇਆ ਸੀ ਉਹਨੇ ਸਲਾਬਤਪੁਰੇ ਤੇ, ਲੇਕਿਨ ਜਿਸ ਤਰੀਕੇ ਨਾਲ ਕੇਸ ਵਾਪਸ ਹੋਇਆ, ਜਿਹੜਾ ਕੇਸ ਵਾਪਸ ਨਹੀਂ ਹੋ ਸਕਦਾ ਸੀ, ਅਦਾਲਤਾਂ 'ਚ ਗਿਆ ਵਾਰ-ਵਾਰ, ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਵੀ ਕਿਹਾ ਗਿਆ, ਸਭ ਨੂੰ ਪਤਾ ਵੀ ਉਹ ਸਲਾਬਤਪੁਰੇ ਸੀ, ਲੇਕਿਨ ਅਦਾਲਤ 'ਚ ਕੇਸ ਜਿਹੜਾ ਕੈਂਸਲ ਕਰਨ ਵੇਲੇ ਇਹ ਵੀ ਕੋਈ ਚੈਲੰਜ ਨਹੀਂ ਕੀਤਾ ਗਿਆ ਜਦੋਂ ਇਹ ਕਿਹਾ ਗਿਆ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ। ਚਲੋ ਚਲੋ ਇੱਕ ਤਾਂ ਉਹ, ਉਦੋਂ ਬਾਅਦ ਪੰਥ ਚੋਂ ਛੇਕੇ ਹੋਏ ਬੰਦੇ ਨਾਲ ਮੁਲਾਕਾਤਾਂ, ਜਿਹੜਾ ਪ੍ਰਦੀਪ ਕਲੇਰ ਨੇ ਵੀ ਕਹਿਤੀ ਹੁਣ ਕਿ ਜੀ ਇਹ ਮਿਲਦੇ ਸੀ, ਜੈਪੁਰ ਮਿਲੇ ਜੀ, ਇਹ ਸਿਰਸੇ ਜਾਂਦੇ ਸੀ, ਇਹ ਗ੍ਰੇਟਰ ਕੈਲਾਸ਼ ਦਿੱਲੀ ਜਾ ਕੇ ਮਿਲੇ ਸੀ, ਉਹ ਗੱਲਾਂ। ਫਿਰ ਤੀਜੀ ਜਿਵੇਂ ਮਾਫੀ ਦਵਾਈ ਗਈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨੂੰ ਧੋਖਾ ਹੀ ਦਿੱਤਾ ਗਿਆ ਨਾ ਟੈਂਪਰ ਕਰਕੇ, ਤੇ ਮਾਫੀ ਤਾਂ ਮੰਗੀ ਨਹੀਂ ਉਹਨੇ, ਉਹ ਬੜਾ ਈਗੋਇਸਟ ਆ, ਉਹ ਮਾਫੀ ਕਿੱਥੇ ਮੰਗਦਾ ਸੀ। ਆਪ ਲਿਖਿਆ ਦਲਜੀਤ ਸਿੰਘ ਚੀਮਾ ਨੇ ਵੀ ਖਿਮਾ ਦਾ ਜਾਚਕ ਹੈ, ਤੇ ਜਦੋਂ ਉਹਨੂੰ ਹਿੰਦੀ ਚ ਟਰਾਂਸਲੇਟ ਕੀਤਾ, ਉਹ ਇਹ ਸਾਰੀਆਂ ਗੱਲਾਂ ਕਿੱਥੋਂ ਮਾਫ ਕਰ ਦੇਣਗੇ ਲੋਕ, ਜਿੰਨਾ ਮਰਜ਼ੀ ਕਹੀ ਜਾਣ।
ਜਿਹਨੂੰ ਕਹਿੰਦੇ ਦੁੱਧ ਧੋਤੇ ਹੋ ਜਾਣ, ਸੋਨੇ ਦੇ ਬਣ ਜਾਣ, ਇਸ ਗੱਲ ਨੂੰ ਲੋਕਾਂ ਨੇ ਨਹੀਂ ਮਾਫ ਕਰਨਾ। ਲੋਕ ਤਾਂ ਹੁਣ ਛੋਟੀ ਛੋਟੀ ਗੱਲ ਤੇ ਵੀ ਯਾਦ ਰੱਖਦੇ ਨੇ। ਆ ਹੁਣ ਪਿੱਛੇ ਜੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ, ਉਦੋਂ ਇਹ ਕਿਹਾ ਗਿਆ ਸੀ ਕਿ ਜੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਇੱਕ ਚੈਨਲ ਚਲਾਉਣਾ ਚਾਹੀਦਾ। ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਹੁਕਮ ਸੀ ਨਾ, ਤੇ ਕਿੱਥੇ ਚੈਨਲ? ਉਹ ਪੀਟੀਸੀ ਚੱਲ ਰਿਹਾ, ਹਾਲੇ ਗੁਰਬਾਣੀ ਉੱਤੇ ਚੱਲਦੀ ਹੈ। ਤੇ ਜਦੋਂ ਲੋਕ ਕਹਿੰਦੇ ਤੁਸੀਂ ਤਾਂ ਗੁਰਬਾਣੀ ਦਾ ਵੀ ਵਪਾਰ ਕਰ ਰਹੇ ਹੋ, ਤੇ ਫਿਰ ਕਿੱਥੋਂ ਤੁਸੀਂ ਉਹਦਾ ਜਵਾਬ ਤੁਹਾਡੇ ਕੋਲ ਕੀ ਹੈ? ਮਤਲਬ ਐਸਜੀਪੀਸੀ ਦੀ ਵੋਟਾਂ ਨਹੀਂ ਬਣਦੀਆਂ ਅੱਜ ਕੱਲ੍ਹ, ਜ਼ੋਰ ਲੱਗ ਰਿਹਾ ਹੈ। ਪਿਛਲੀ ਵਾਰ ਗਿਆਰਾਂ ਚ ਬਵੰਜਾ ਲੱਖ ਤੋਂ ਵੱਧ ਸੀ, ਹੁਣ ਸਤਾਈ ਲੱਖ ਤੋਂ ਨਹੀਂ ਟੱਪ ਰਹੇ ਰਜਿਸਟ੍ਰੇਸ਼ਨ ਵਾਲੇ। ਵੋਟਾਂ ਪਤਾ ਨਹੀਂ ਕਿੰਨੀਆਂ ਸਹੀ ਹੋਣੀਆਂ ਨੇ। ਤੇ ਕੀ ਗੁਰਸਿੱਖ ਨਹੀਂ ਮਿਲਦੇ? ਸਾਬਤ ਸਬੂਤ ਜਿਹੜੇ ਸਿੱਖ ਨਹੀਂ ਹੈ, ਅੰਮ੍ਰਿਤਧਾਰੀ ਸਿੱਖ ਨਹੀਂ ਹੈ, ਸਾਬਤ ਸਰੂਪ ਵਾਲੇ ਸਿੱਖ ਨਹੀਂ ਹੈ। ਜੇ ਨਹੀਂ ਹੈ ਤਾਂ ਵੀ ਸਵਾਲ ਸ਼੍ਰੋਮਣੀ ਕਮੇਟੀ ਤੋਂ ਉੱਠਦਾ ਕਿ ਤੁਸੀਂ ਧਰਮ ਪ੍ਰਚਾਰ ਤੇ ਇੰਨਾ ਪੈਸਾ ਖਰਚਦੇ ਹੋ, ਕਿੱਥੇ ਹੋ ਰਿਹਾ ਪ੍ਰਚਾਰ? ਫਿਰ ਤਾਂ ਇਹ ਸਵਾਲ ਵੀ ਉੱਠਦਾ। ਤੇ ਜੇ ਪ੍ਰਚਾਰ ਫਿਰ ਵੋਟਾਂ ਕਿਉਂ ਨਹੀਂ? ਮੋਹ ਭੰਗ ਹੋ ਗਿਆ ਲੋਕਾਂ ਦਾ, ਲੋਕਾਂ ਨੂੰ ਪਤਾ ਵੀ ਉੱਥੇ ਸਭ ਕੁਝ ਠੀਕ ਨਹੀਂ ਹੋ ਰਿਹਾ। ਤੇ ਇਹਨਾਂ ਦਾ ਆਪਦਾ ਲਾਇਆ ਹੋਇਆ ਹਰਚਰਨ ਸਿੰਘ ਜਿਹੜਾ ਚੀਫ ਸੈਕਟਰੀ, ਤੁਸੀਂ ਜਾ ਕੇ ਦੇਖ ਲਓ YouTube ਤੇ ਮੇਰੇ ਨਾਲ ਉਹਦਾ ਪ੍ਰੋਗਰਾਮ ਦੋ ਪਏ ਨੇ, ਖਰੀਆਂ ਗੱਲਾਂ ਵਿਦ ਹਰਚਰਨ ਸਿੰਘ। ਉਹਨੇ ਸੱਚਮੁੱਚ ਹੀ ਖਰੀਆਂ ਗੱਲਾਂ ਕੀਤੀਆਂ ਸੀ। ਹੁਣ ਤਾਂ ਉਸ ਦੁਨੀਆ ਤੋਂ ਨਹੀਂ ਰਿਹਾ। ਜਿਸ ਤਰੀਕੇ ਨਾਲ ਉਹਨੇ ਸਾਰੀ ਗੱਲ ਦੱਸੀ ਸੀ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਖੇਤਰ ਐਸਾ ਨਹੀਂ ਜਿਹਦੇ 'ਚ ਕਰਪਸ਼ਨ ਨਹੀਂ। ਹਰ ਖੇਤਰ, ਲੰਗਰ, ਕਾਲਜ, ਯੂਨੀਵਰਸਿਟੀ, ਹੋਰ ਤਾਂ ਹੋਰ ਕਾਰ ਸੇਵਾ, ਕੱਲੇ ਕੱਲੇ ਦੀ ਉਹਨੇ ਗੱਲ ਦੱਸੀ ਵੀ ਕੌਣ ਕਿਵੇਂ ਕਰਪਸ਼ਨ ਕਰਦਾ, ਆਪ ਦੱਸੀ। ਜਿਹੜਾ ਚੀਫ ਸੈਕਟਰੀ ਸੀ ਜਿਹਦੇ ਰਾਹੀਂ ਨੱਬੇ ਲੱਖ ਰੁਪਈਆ ਇਸ਼ਤਿਹਾਰਬਾਜ਼ੀ ਤੇ ਖਰਚਾ ਗਿਆ ਸੀ। ਉਹ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਕਿਵੇਂ ਨੌਕਰੀਆਂ ਦਿੱਤੀਆਂ ਜਾਂਦੇ ਨੇ, ਇਹ ਵੀ ਉਹਨੇ ਦੱਸਿਆ ਸੀ। ਤੇ ਉਹਦੇ ਲਈ ਫਿਰ ਜ਼ਿੰਮੇਵਾਰੀ ਫਿਰ ਪ੍ਰਧਾਨ ਸਾਹਿਬ ਦੀ ਹੁੰਦੀ ਹੈ, ਕਿਉਂਕਿ ਪ੍ਰਧਾਨ ਸਾਹਿਬ ਨੇ ਹੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈ ਪ੍ਰਧਾਨ ਬਣਾਉਣਾ ਹੁੰਦਾ, ਉਹਨਾਂ ਨੇ ਅੱਗੇ ਜਥੇਦਾਰ ਅਪਾਇੰਟ ਕਰਨੇ ਹੁੰਦੇ ਨੇ। ਯਾਨੀ ਇਹ ਸਾਰੀਆਂ ਗੱਲਾਂ ਦੇ ਵਿੱਚ ਹੁਣ ਜਦੋਂ ਪਰਮਿੰਦਰ ਸਿੰਘ ਢੀਂਡਸਾ ਨੇ ਇਹ ਕਹਿਤਾ ਕਿ ਸਾਨੂੰ ਵੀ ਭੇਜਿਆ ਸੀ, ਫਿਰ ਆਪਦੀ ਗੱਲ ਕੀਤੀ ਵੀ ਮੈਂ ਤਾਂ ਭਾਈ ਗਿਆ ਸੀ, ਮੈਂ ਤਾਂ ਤੁਹਾਡੇ ਸਾਹਮਣੇ ਹੈ, ਮੈਂ ਤਾਂ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ, ਪਸ਼ਚਾਤਾਪ ਕੀਤਾ, ਮੈਂ ਤਾਂ ਪਸ਼ਚਾਤਾਪ ਕਰ ਚੁੱਕਿਆ। ਹੁਣ ਵਾਰੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਦੀ। ਬਾਦਲ ਸਾਹਿਬ ਜਾਣ, ਉਹ ਮਾਫੀ ਮੰਗਣ। ਉਹਨੇ ਤਾਂ ਇਹ ਵੀ ਕਿਹਾ ਸੀ ਸਾਡਾ ਤਾਂ ਛੱਡੋ, ਜਿਹੜਾ ਤਿੰਨ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰਿਹਾ ਗੋਬਿੰਦ ਸਿੰਘ ਲੌਂਗੋਵਾਲ, ਉਹ ਵੀ ਸਾਡੇ ਨਾਲ ਗਿਆ ਸੀ, ਉਹਨੇ ਵੀ ਜਾ ਕੇ ਨੱਕ ਰਗੜਿਆ ਸੀ ਉੱਥੇ। ਤਾਂ ਫਿਰ ਤੁਸੀਂ ਗੱਲਾਂ ਕਿਹੋ ਜਿਹੀਆਂ ਕਰਦੇ ਹੋ? ਕੀ ਦੱਸਣਾ ਕੀ ਚਾਹੁੰਦੇ ਆ ਅਸੀਂ?
ਮਤਲਬ ਅਸੀਂ ਕਿਸ ਲੈਵਲ ਤੇ ਇੱਕ ਪਾਸੇ ਕਹਿੰਦੇ ਹਾਂ ਅਸੀਂ ਪੰਥਕ ਹੋ ਗਏ, ਤੁਸੀਂ ਕਹਿ ਰਹੇ ਹੋ ਨਾ ਕਿ ਅਸੀਂ ਪ- ਮੋੜਾ ਕੱਟ ਲਿਆ ਜੀ, ਪੰਜਾਬੀ ਤੋਂ ਦੁਬਾਰਾ ਪੰਥਕ ਬਣ ਗਏ, ਤੇ ਫਿਰ ਨਰੇਸ਼ ਗੁ- ਗੁਜਰਾਲ ਪੰਥਕ ਹੈ, ਐਨ ਕੇ ਸ਼ਰਮਾ ਪੰਥਕ ਹੈ, ਉਹ ਅੰਮ੍ਰਿਤਸਰ ਵਾਲਾ ਜੋਸ਼ੀ ਪੰਥਕ ਹੈ, ਅਨਿਲ ਜੋਸ਼ੀ। ਇਹ ਗੱਲਾਂ ਕੀ ਲੋਕਾਂ ਨੂੰ ਕਿਉਂ ਕਿਉਂ ਸਮਝਦੇ ਹੋ ਲੋਕ ਬੁੱਧੂ ਨੇ? ਸੁਖਬੀਰ ਸਿੰਘ ਬਾਦਲ ਨੂੰ ਸਮਝ ਲੈਣਾ ਚਾਹੀਦਾ। ਇੱਕ ਤਾਂ ਉਦੋਂ ਮੀਡੀਆ ਇੰਨਾ ਨਹੀਂ ਸੀ, ਉਦੋਂ ਜੋ ਮਰਜ਼ੀ ਤੁਸੀਂ ਬੋਲੀ ਜਾਂਦੇ ਸੀ। ਹੁਣ ਤਾਂ ਤੁਸੀਂ ਮੂੰਹੋਂ ਗੱਲ ਕੱਢੋ, ਮਿੰਟ 'ਚ anything which is local that is global। ਤੁਸੀਂ ਗੱਲ ਮਾੜੀ ਜਿਹੀ ਕੱਢੀ ਨਹੀਂ, ਗਲੋਬਲ ਹੋ ਜਾਣੀ ਹੈ, ਸਾਰੀ ਦੁਨੀਆ 'ਚ ਚਲੀ ਜਾਣੀ ਹੈ। WhatsApp, Facebook, Instagram, X, ਪਤਾ ਨਹੀਂ ਕੀ ਕੀ ਚੱਲ ਰਿਹਾ ਹੈ। ਤੋ ਇਸ ਕਰਕੇ ਹੁਣ ਝੂਠ ਬੋਲਣਾ ਬਹੁਤ ਔਖਾ ਹੈ। ਤੋ ਇਹ ਗੱਲਾਂ ਜਿਹੜੀਆਂ ਕਹੀ ਜਾਣੀਆਂ ਕਿ ਅਸੀਂ ਇਹ ਕਰ ਦਾਂਗੇ ਜੀ, ਅਸੀਂ ਨਿਮਾਣੇ ਸਿੱਖ ਹਾਂ, ਤੇ ਨਿਮਾਣੇ ਸਿੱਖ ਨੇ ਉਹ ਗਿਆਨੀ ਗੁਰਬਖਸ਼ ਦਾ ਜਵਾਬ ਦੇ ਲਓ ਵੀ ਉੱਥੇ ਬੁਲਾ ਕੇ ਕਿਹਾ ਸੀ ਵੀ ਜਥੇਦਾਰਾਂ ਨੂੰ ਵੀ ਤੁਸੀਂ ਇਹਨਾਂ ਨੂੰ ਮਾਫ ਕਰੋ। ਇਹ ਸਾਰੀਆਂ ਗੱਲਾਂ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਪਈਆਂ ਨੇ, ਲੋਕਾਂ ਨੇ ਸਵਾਲ ਕਰ ਲਏ ਨੇ, ਤੀਹ ਅਗਸਤ ਤੱਕ ਉਡੀਕਦੇ ਨੇ ਲੋਕ। ਹੁਣ ਤਾਂ ਸੱਚੀ ਗੱਲ ਤਾਂ ਇਹ ਹੈ, ਲੋਕਾਂ ਦਾ ਸਤਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ। ਜਿਹੜੇ ਉਹਨਾਂ ਦੀ ਸੀਟ ਤੇ ਬੈਠੇ ਨੇ ਨਾ ਜਥੇਦਾਰ, ਉਹ ਆਪ ਸੋਚ ਲੈਣ ਕਿ ਉਹਨਾਂ ਨੇ ਆਪਦਾ ਸਤਿਕਾਰ ਕਾਇਮ ਰੱਖਣਾ ਜਾਂ ਕਿ ਨਹੀਂ ਰੱਖਣਾ, ਕਿ ਕਿੰਨਾ ਕੁ ਸਹੀ ਨਿਰਣਾ ਉਹ ਲੈਂਦੇ ਨੇ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ। ਤੇ ਮੈਨੂੰ ਜਦੋਂ ਵੀ ਪੁੱਛਿਆ ਜਾਂਦਾ ਹੈ, ਮੈਨੂੰ ਲੱਗਦਾ ਕਿ ਉਹਨਾਂ ਨੇ ਬਿਲਕੁਲ ਉਹੋ ਜਿਹਾ ਨਿਰਣਾ ਲੈਣਾ ਹੈ ਜਿਹੜੀ ਗੱਲ ਪਰਮਿੰਦਰ ਸਿੰਘ ਢੀਂਡਸਾ ਨੇ ਕਹੀ ਹੈ ਕਿ ਮੈਂ ਤਾਂ ਪਸ਼ਚਾਤਾਪ ਕਰ ਲਿਆ ਤੇ ਸੁਖਬੀਰ ਸਿੰਘ ਬਾਦਲ ਵੀ ਕਰ ਲੈਣਗੇ, ਇਹਨਾਂ ਨੂੰ ਵੀ ਤਨਖਾਹ ਲੱਗ ਜੂਗੀ। ਇਹਨਾਂ ਨੇ ਦਸ ਦਿਨ ਇਹ ਤਾਂ ਪਹਿਲੇ ਹੀ ਬ- ਬੂਟ ਪਾਲਿਸ਼ ਕਰ ਚੁੱਕੇ ਸੀ, ਬਰਤਨ ਸਾਫ਼ ਕਰ ਰਹੇ ਨੇ, ਜੁੱਤੇ ਸਾਫ਼ ਕਰ ਰਹੇ ਨੇ, ਪਾਠ ਸੁਣਨੇ ਨੇ ਜਾਂ ਕਰਨੇ ਨੇ, ਅਰਦਾਸ ਕਰਨੀ ਹੈ ਤੇ ਸੁਰਖਰੂ ਹੋ ਜਾਣਾ। ਤੇ ਬਸ ਇੰਨੀ ਕੁ ਗੱਲ ਹੋਣੀ ਹੈ, ਧਾਰਮਿਕ ਸਜ਼ਾ ਲੱਗਣੀ ਹੈ, ਇਹ ਤੋਂ ਬਾਅਦ ਕੁਝ ਨਹੀਂ ਹੋਣਾ। ਤੇ ਅਕਾਲੀ ਦਲ ਦਾ ਕੀ ਹੋਣਾ ਹੈ, ਰੱਬ ਜਾਣੇ, ਵਾਹਿਗੁਰੂ ਜਾਣੇ। ਅੱਜ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।